ਬੀਤੀ ਰਾਤ ਪੰਜਾਬ ਨੇ ਇੱਕ ਬਹੁਤ ਹੀ ਵਧੀਆ, ਸ਼ਾਨਦਾਰ, ਜੇ ਆਪਾਂ ਉਹਨੂੰ ਕਹਿ ਲਈਏ ਰੌਚਕ ਮੈਚ ਜਿਹੜਾ ਆ, ਉਹ ਆਪਣੇ ਹੱਕ ਦੇ ਵਿੱਚ ਕੀਤਾ। ਭਾਵੇਂ ਕਿ ਇੱਕ ਛੋਟਾ ਜਿਹਾ ਸਕੋਰ 111 ਦਾ ਬਣਾਇਆ, ਪਰ ਇੰਨੀ ਵਧੀਆ ਡਿਫੈਂਡਿੰਗ ਕੀਤੀ ਕਿ ਜਿਹੜਾ ਮੈਚ ਆ ਉਹ ਆਪਣੇ ਹੱਕ ਵਿੱਚ ਕਰ ਲਿਆ। ਤੇ ਉਹ ਕਿਵੇਂ ਮੈਚ ਜਿੱਤਿਆ ਗਿਆ ਤੇ ਕੀ ਕਾਰਨ ਸੀ ਮੈਚ ਜਿੱਤਣ ਦੇ, ਉਹ ਆਪਾਂ ਅੱਜ ਸਾਰੇ JST ਪਰਿਵਾਰ ਦੇ ਜਿਹੜੇ ਦਰਸ਼ਕ ਵੀਰ ਹੈਗੇ ਆ, ਉਹਦੇ ਨਾਲ ਆਪਾਂ ਸਾਂਝਾ ਕਰਾਂਗੇ। ਬੱਬੂ ਵੀਰ ਮੇਰੇ ਨਾਲ ਹੈਗਾ ਆ। ਸੋ ਮੈਂ ਧੰਨਵਾਦੀ ਆ ਕਿ ਜਿਹੜੀ ਪਹਿਲੀ ਵੀਡੀਓ ਅਸੀਂ ਬਣਾਈ ਸੀ, ਉਹਦੇ ਵਿੱਚ ਬਹੁਤ ਮਾਣ ਜਿਹੜਾ ਸਾਡਾ ਵਧਾਇਆ। ਹਾਂਜੀ ਬੱਬੂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਵੀਰ ਜੀ, JST plus channel ਹੈ, ਜੀ ਆਇਆਂ ਨੂੰ, ਜੋ ਇੱਕ ਬਹੁਤ ਹੀ ਮਹੱਤਵਪੂਰਨ ਚਰਚਾ ਕਰਨ ਮੈਚ ਵਾਸਤੇ ਪੰਜਾਬ ਔਰ ਕਲਕੱਤਾ, ਜਿਹੜਾ ਬਹੁਤ ਹੀ ਰੌਚਕ ਮੈਚ ਦਾ, ਉਹਦੇ ਲਈ ਚਰਚਾ ਕਰਨ ਲਈ ਤੁਹਾਡੀ ਧੰਨਵਾਦ।
ਸੋ ਗੱਲ ਆਪਾਂ ਬੈਟਿੰਗ ਤੋਂ ਕਰ ਲੈਂਦੇ ਆ। ਬੈਟਿੰਗ ਜਿਹੜੀ ਆ, ਪੰਜਾਬ ਨੇ ਟਾਸ ਜਿੱਤ ਕੇ ਲਈ ਤੇ ਫੈਸਲਾ ਉਦੋਂ ਤਾਂ ਇਹ ਵੀ ਕਹਿੰਦੇ ਸੀ ਕਿ ਪੰਜਾਬ ਨੇ ਕੋਈ ਗਲਤ ਫੈਸਲਾ ਲੈ ਲਿਆ। ਕੁਛ ਦਾ ਵਿਚਾਰ ਹੈਗਾ ਸੀ ਕਿ ਫੈਸਲਾ ਬਿਲਕੁਲ ਸਹੀ ਆ। ਚਲੋ, ਉਹ ਜਿਹੜੇ ਫੈਸਲੇ ਆ, ਉਹ ਜਿੱਤ ਔਰ ਹਾਰ ਦੇ ਉੱਤੇ ਡਿਪੈਂਡ ਕਰਦੇ ਆ। ਤੇ ਜਦੋਂ ਸਕੋਰ 111 ਦੇ ਉੱਤੇ ਹੀ ਸਾਰੀ ਟੀਮ ਸਿਮਟ ਕੇ ਰਹਿ ਗਈ, ਤਾਂ ਫਿਰ ਹਰ ਪਾਸੋਂ ਇਹ ਆਵਾਜ਼ ਆਈ ਕਿ ਜਿਹੜੀ KKR ਦੀ ਟੀਮ ਆ, ਬਹੁਤ ਜ਼ਿਆਦਾ ਮਜ਼ਬੂਤ ਆ, ਬੈਟਿੰਗ ਲਾਈਨ ਐਂਡ ਤੱਕ ਹੈਗੀ ਆ। ਤੇ ਪਰ ਜਿਵੇਂ ਕਿ ਪਹਿਲਾ ਮੈਚ ਪੰਜਾਬ ਨੇ ਇੱਕ ਹਾਰਿਆ ਸੀ ਹੈਦਰਾਬਾਦ ਦੇ ਵਿਰੁੱਧ, ਉਹਦੀਆਂ ਕਮੀਆਂ ਜਿਹੜੀਆਂ ਆ, ਉਹ ਇਸ ਮੈਚ ਨੇ ਪੂਰੀਆਂ ਕਰਤੀਆਂ। ਸਾਰੇ ਲੋਕ ਉਸ ਮੈਚ ਨੂੰ ਭੁੱਲ ਗਏ। ਇਸ ਮੈਚ ਦੇ ਵਿੱਚ ਸਾਡਾ ਜਿਹੜਾ ਕੈਪਟਨ ਆ ਸ਼੍ਰੇਯਸ ਅਈਅਰ, ਉਹਨੇ ਕੁਝ ਸਬਕ ਪਿਛਲੇ ਮੈਚ ਤੋਂ ਲੈ ਕੇ ਇਹਦੇ ਵਿੱਚ ਪੂਰੀ ਟੀਮ ਦੇ ਨਾਲ, ਬੱਬੂ ਬਾਈ, ਉਹ ਪੂਰੀ ਟੀਮ ਦੇ ਨਾਲ ਉਹਨੇ ਰਲ ਮਿਲ ਕੇ ਹਰ ਗੱਲ ਦੇ ਉੱਤੇ ਖੜ੍ਹ ਕੇ, ਮੀਟਿੰਗ ਕਰਕੇ ਜਿਹੜਾ ਆ ਉਹ ਫੈਸਲਾ ਲੈਂਦਾ ਰਿਹਾ।
ਰਛਪਾਲ ਵੀਰ, ਇਹ ਗੱਲ ਮੈਨੂੰ ਬਹੁਤ ਹੀ ਵਧੀਆ ਲੱਗੀ ਆ ਕਿ ਉਹ ਆਪਣੇ ਜਿਹੜੇ ਆਪਣੇ ਜੂਨੀਅਰ ਸੀਨੀਅਰ ਗੈਲ ਲੈ ਕੇ ਚੱਲਿਆ ਔਰ ਇੱਕ ਦਿਖਾ ਤਾ ਉਹਨੇ ਵੀ ਮੈਂ ਹਾਂ ਕੈਪਟਨੀ ਇੱਕਣਾ ਹੁੰਦੀ ਹੈ, ਠੀਕ ਆ। ਇੱਕ ਲੋ ਟਾਰਗੇਟ ਦਿੱਤਾ ਉਹਨਾਂ ਨੇ, ਠੀਕ ਆ। ਉਹ ਐਂ ਲੱਗਦਾ ਤਾਂ ਵੀ ਇਹ ਆਸਾਨ ਟੀਚਾ ਹੈ। ਹਰੇਕ ਨੂੰ ਐਂ ਲੱਗਦਾ ਤਾਂ ਅਜਿੰਕੇ ਰਹਾਣੇ ਨੂੰ ਉਹ ਸਾਰਾ ਮਾਮੂਲੀ ਜਿਹਾ ਸਮਝ ਕੇ ਚੱਲਿਆ ਵੀ ਆਪਾਂ ਇਹ ਆਸਾਨ ਜੇ ਆਪਣੇ ਕੋਲ ਬੈਟਿੰਗ ਲਾਈਨ ਲੰਬੀ ਆ, ਆਪਾਂ ਕੋਈ ਉਹਨਾਂ ਨੇ ਸੀਰੀਅਸ ਨਹੀਂ ਲਿਆ ਉਸ ਨੂੰ। ਠੀਕ ਹੈ, ਜੇ ਸੀਰੀਅਸ ਉਹਨਾਂ ਨੇ ਜਮਾਂ ਹੀ ਲਿਆ, ਉਸਨੇ ਐਂ ਸਮਝਿਆ ਵੀ ਅਸੀਂ ਆਰਾਮ ਕੇ ਬਣਾ ਲੂੰਗੇ ਇੱਕ ਅੱਧਾ, ਸਾਨੂੰ ਪਾਰਟਨਰਸ਼ਿਪ ਚਾਹੀਦੀ ਇੱਕ ਅੱਧੀ, ਅਸੀਂ ਕੱਢ ਲੂੰਗੇ। ਪਰ ਉਹ ਅਲੱਗ ਹੀ ਇਹਨਾਂ ਦੀ ਇੰਨੀ ਕਪਤਾਨ ਦੀ ਇੰਨੀ ਹਿੰਮਤ ਦਿਖੀ ਹੈ ਨਾ, ਇੰਨਾ ਬੋਲਿੰਗ ਲਾਈਨ ਚੇਂਜ ਕਰਿਆ ਕਿ ਇਹਨਾਂ ਨੇ ਆਪਣਾ ਦਿਖਾ ਤਾ, ਪਿਛਲੀਆਂ ਕਮੀਆਂ ਸਾਰੀਆਂ ਦੂਰ ਕਰਤੀਆਂ ਵੀਰ ਜੀ।
ਕਿਉਂਕਿ ਜਿਹੜਾ ਅਰਸ਼ਦੀਪ ਹੈਗਾ ਆ, ਨਵੀਂ ਬਾਲ ਦੇ ਨਾਲ ਸ਼ੁਰੂਆਤ ਜਿਹੜੀ ਅਰਸ਼ਦੀਪ ਤੋਂ ਕੀਤੀ ਜਾਂਦੀ ਆ, ਪਰ ਇਸ ਵਾਰ ਜੌਨਸਨ ਤੋਂ ਉਹ ਸਟਾਰਟ ਕਰਾਈ ਗਈ। ਰਾਊਂਡ ਦਾ ਵਿਕਟ ਜਦੋਂ ਜੌਨਸਨ ਆਇਆ ਤਾਂ ਇੱਕ ਲੈਫਟ ਹੈਂਡਰ ਜਿਹੜਾ ਬੈਟਸਮੈਨ ਆ, ਉਹਨੂੰ ਇੱਕ ਐਂਗਲ ਬਣ ਜਾਂਦਾ ਆ। ਹਾਂਜੀ। ਤੇ ਉਹ ਐਂਗਲ ਬਣਨ ਦੇ ਕਾਰਨ ਜਿਹੜਾ ਪਹਿਲਾ ਵਿਕਟ ਜਦੋਂ ਗਿਆ ਤਾਂ ਫਿਰ ਇੱਕ ਵਾਰ ਸਾਰੀ ਖੁਸ਼ੀ ਦੀ ਜਿਹੜੀ ਲਹਿਰ ਤੀ ਉਹ ਪੰਜਾਬ ਦੇ ਵਿੱਚ ਦੌੜ ਗਈ।
ਦੌੜ ਪਈ, ਹਾਂਜੀ।
ਠੀਕ ਹੈ ਜੀ। ਤੇ ਦੂਜੀ ਗੱਲ ਜੇ ਅੱਗੇ ਲੈ ਲਈਏ ਤਾਂ ਯੁਜ਼ਵੇਂਦਰ ਚਹਿਲ, ਜਿਹਨੇ ਚਾਰ ਵਿਕਟਾਂ ਲਈਆਂ, ਕੀ ਕਹੋਗੇ ਬੱਬੂ ਜੀ?
ਉਹਦਾ ਇਸਤੇਮਾਲ ਬਹੁਤ ਹੀ ਵਧੀਆ ਕਰਿਆ। ਮੈਂ ਕਹਿਣਾ ਵੀ ਮੈਂ ਅਈਅਰ ਨੂੰ ਇੰਨਾ ਵਧੀਆ ਕਹਿਣਾ ਵੀ ਆਪਾਂ ਉਹ ਸਾਰੀਆਂ ਲੁਕੋ ਗਈਆਂ ਕਮੀਆਂ ਉਹਨੂੰ ਇੱਕ ਨਾ ਉਹਨੇ ਚਹਿਲ ਨੇ ਆਪਣਾ ਸਾਰਾ ਰੰਗ ਦਿਖਾਤਾ। ਮੈਂ ਕਿਹਾ ਨਹੀਂ ਤਾਂ ਵੀ ਚਹਿਲ ਨੂੰ ਪਿਛਲੇ ਮੈਚ 'ਚ ਮੈਂ ਇਹੀ ਕਹਿੰਦਾ ਤਾਂ ਯੂਜ਼ ਨਹੀਂ ਕਰਨ ਆਇਆ।
ਵੀ ਪੂਰੀ ਤਰ੍ਹਾਂ ਯੂਜ਼ ਨਹੀਂ ਕਰਿਆ।
ਹੁਣ ਇਸ ਤਰ੍ਹਾਂ ਉਹਨੂੰ ਚਹਿਲ ਨੂੰ ਯੂਜ਼ ਕਰਿਆ, ਦੇਖੋ ਵਿਕਟਾਂ ਲਈਆਂ। ਉਹਨੇ ਸਲੋ ਬਾਲ ਕਰੀ, ਸਲੋ ਬਾਲ ਨਾਲ ਸਾਰੇ ਫਸੇ ਉਹਦੇ ਕੋਲ, ਠੀਕ ਹੈ ਨਾ? ਉਹਨੇ ਬਹੁਤ ਹੀ ਯੂਜ਼ ਕਰਿਆ ਚੰਗੇ ਢੰਗ ਨਾਲ।
ਜੇ ਆਪਾਂ ਸਟੇਡੀਅਮ ਦੇ ਪਿੱਚ ਦੀ ਗੱਲ ਕਰ ਲਈਏ ਤਾਂ ਜਿਹੜੀ ਪਿੱਚ ਆ, ਉਹਨੇ ਇਸ ਜਿਹੜਾ ਮਤਲਬ ਕਿ ਇਸ ਮੈਚ ਵਿੱਚ ਹੀ ਨਹੀਂ, ਹਰ ਮੈਚ ਦੇ ਵਿੱਚ ਅਲੱਗ-ਅਲੱਗ ਰੰਗ ਦਿਖਾਏ। ਪਹਿਲਾਂ ਐਡਾ ਵੱਡਾ ਸਕੋਰ ਬਣ ਜਾਣਾ, ਦੂਜੀ ਵਾਰ ਇੰਨਾ ਲੋਐਸਟ ਸਕੋਰ ਹੋਣਾ, ਠੀਕ ਹੈ ਜੀ। ਤੇ ਪਿੱਚ ਜਿਹੜੀ ਆ ਇਹ ਯਾਦਵਿੰਦਰ ਸਟੇਡੀਅਮ ਦੀ, ਨਿਊ ਚੰਡੀਗੜ੍ਹ ਦੀ, ਹਜੇ ਤੱਕ ਕਿਸੇ ਨੂੰ ਸਮਝ ਜਿਹੜੀ ਉਹ ਬਹੁਤੀ ਆਈ ਨਹੀਂ।
ਹਾਂਜੀ, ਹਾਂਜੀ। ਆਈ ਨਹੀਂ।
ਹੈ ਨਾ?
ਨਵਾਂ ਸਟੇਡੀਅਮ ਹੈ ਨਾ, ਨਵੀਂ ਪਿੱਚ ਆ, ਉਸ ਕਾਰਨ ਹਜੇ ਕਿਸੇ ਨੂੰ ਇੰਨਾ ਉਹਦਾ ਭੇਤ ਨਹੀਂ ਹੈ। ਠੀਕ ਹੈ, ਉਹ ਕਿ ਬਾਉਂਸ ਆਊਗਾ, ਲੋਅਰ ਹੋਊਗੀ, ਉਹ ਇਸ ਦਾ ਪਤਾ ਨਹੀਂ ਚੱਲ ਰਿਹਾ ਉਹਦੇ ਕਿਵੇਂ ਵਿਕਟ ਹੋਊਗੀ।
ਜਿੱਥੇ ਤੱਕ ਡਿਊ ਆਉਣ ਦੀ ਗੱਲ ਸੀ, ਓਸ ਆਉਣ ਦੀ ਗੱਲ ਸੀ, ਓਸ ਆਈ ਜ਼ਰੂਰ, ਪਰ ਇੰਨੀ ਜ਼ਿਆਦਾ ਨਹੀਂ ਆਈ।
ਡਿਊ ਨਹੀਂ
ਪਰ ਜਾਂ ਤਾਂ ਇਹ ਕਹਿ ਲਈਏ ਕਿ ਕੱਲ੍ਹ ਦਿਨ ਹੀ ਪੰਜਾਬ ਦਾ।
ਪੰਜਾਬ ਦਾ, ਹਾਂ ਜੀ, ਕਹਿ ਸਕਦੇ ਅਸੀਂ।
ਹੈ ਜੀ।
ਕੱਲ੍ਹ ਦਿਨ ਪੰਜਾਬ ਦਾ ਸੀ। ਦੇਖੋ, ਸਾਰੇ ਇਹਨਾਂ ਦੇ ਬੈਟਸਮੈਨ ਆ ਲਾ ਲਓ, ਥੋੜ੍ਹੇ ਥੋੜ੍ਹੇ ਉਹਨਾਂ ਨੇ ਰਨ ਕੀਤੇ ਆ।
ਜੇ ਗੱਲ ਆਪਾਂ ਪੰਜਾਬ ਦੀ ਬੈਟਿੰਗ ਲਾਈਨ ਦੀ ਕਰੀਏ ਤਾਂ ਉਹ ਬੈਟਿੰਗ ਲਾਈਨ ਜਿਹੜੀ ਆ, ਉਹ ਕੋਈ ਆਪਣੀ ਵਧੀਆ ਛਾਪ ਜਿਹੜੀ ਆ, ਉਹ ਛੱਡ ਨਹੀਂ ਸਕੀ। 111 ਦੇ ਛੋਟੇ ਜਿਹੇ ਸਕੋਰ ਦੇ ਉੱਤੇ ਹੀ ਸਿਮਟ ਕੇ ਰਹਿ ਗਈ, ਜਦ ਕਿ ਪ੍ਰਭਸਿਮਰਨ ਤੇ ਆਰਿਆ ਨੇ ਵਧੀਆ ਸਟਾਰਟ ਜਿਹੜਾ ਇੱਕ ਵਾਰ ਦੇ ਦਿੱਤਾ ਸੀਗਾ। ਉਸ ਤੋਂ ਬਾਅਦ ਦੇ ਵਿੱਚ ਸ਼੍ਰੇਯਸ ਅਈਅਰ ਆਇਆ ਤੇ ਇੱਕ ਬਾਲ ਦੇ ਉੱਤੇ ਲਗਭਗ ਵਾਈਡ ਜਾਂਦੀ ਬਾਲ ਨੂੰ ਜਦੋਂ ਉਹਨੇ ਮਾਰਿਆ, ਤਾਂ ਰਮਨਦੀਪ ਨੇ ਬਹੁਤ ਵਧੀਆ
ਪੁਆਇੰਟ ਤੇ ਮਾਰਿਆ ਤਾ ਨਾ ਸ਼ਾਟ। ਬਹੁਤ ਵਧੀਆ ਕੈਚ ਕੀਤਾ ਯਸ਼ਪਾਲ ਵੀਰ ਜੀ। ਉਹ ਸ਼ਾਟ ਤਾਂ ਵਧੀਆ ਤਾ ਉਹਦਾ, ਉਹਦੀ ਜਿਹੜੀ ਫੀਲਡਿੰਗ ਤੀ ਰਮਨਦੀਪ ਦੀ, ਉਹ ਬਹੁਤ ਹੀ ਵਧੀਆ, ਉਹਨੇ ਜਾ ਕੇ ਬਹੁਤ ਹੀ ਵਧੀਆ ਮੈਨੂੰ ਬਾਲ ਉਹੀ ਸਕੋਰ ਡਾਊਨ ਕਰਨ ਦਾ ਕਾਰਨ ਵੀ ਬਣਿਆ।
ਜਾਣੀ ਕਿ ਨਾ ਹੋਏ
ਠੀਕ ਆ, ਉੱਥੇ ਸਾਰਾ ਪ੍ਰੈਸ਼ਰ ਪੰਜਾਬ ਪਰ ਪੈ ਗਿਆ। ਠੀਕ ਆ, ਅਈਅਰ ਨੇ ਸ਼ਾਟ ਖੇਲਿਆ, ਸ਼ਾਟ ਵਧੀਆ ਤਾਂ, ਐਵੇਂ ਨਹੀਂ ਕਹਿਣਾ ਵੀ ਸ਼ਾਟ ਵਧੀਆ ਖੇਲਿਆ ਉਹਨੇ, ਪਰ ਫੀਲਡਿੰਗ ਉਸ ਤੇ ਵੀ ਜ਼ਿਆਦਾ ਵਧੀਆ ਕੀਤੀ ਉਹਨੇ, ਰਮਨਦੀਪ ਨੇ।
ਕੈਚ ਫੜ ਕੇ ਜਿਹੜਾ ਮੈਚ ਆ, ਉਹ ਇੱਕ ਦਮ ਬਦਲ ਦਿੱਤਾ।
ਬਦਲਣਾ ਸਮਝ ਲਓ, ਟਾਰਗੇਟ ਲੋ ਕਰ ਦਿੱਤਾ।
ਸੋ ਜਦੋਂ ਇਹ ਕੈਚ ਫੜ ਹੋਇਆ ਤੇ ਨਾਲ ਦੀ ਨਾਲ ਜਿਹੜੇ ਇਹ ਉਹ ਵਿਕਟ ਆ, ਉਹ ਜਾਂਦੇ ਰਹੇ।
ਵਿਕਟ ਗਿਰੀ ਗਈ ਆ।
ਮੈਕਸਵੈਲ ਨੇ ਇੱਕ ਵਾਰ ਪੰਜਾਬ ਨੂੰ ਫੇਰ ਨਿਰਾਸ਼
ਇੱਥੇ ਆਪਾਂ ਟੌਪਿਕ ਦਿੰਦੇ ਆ ਇੱਕ ਤੁਹਾਨੂੰ, ਆਪਾਂ ਕਹਿ ਰਹੇ ਆ ਵੀ ਮੈਕਸਵੈਲ ਜਿਹੜਾ ਪਲੇਅਰ ਆ, ਹੈ ਤਾਂ ਮੰਨ ਲਓ ਵੀ ਨਾਂ ਵੱਡਾ, ਪਰ ਨਾਂ ਵੱਡਾ ਕੰਮ ਛੋਟਾ।
ਨਾਂ ਬਹੁਤ ਵੱਡਾ।
ਦੇਖੋ, ਚਲੋ ਵਿਕਟ ਲੈ ਗਿਆ ਉਹ, ਵਧੀਆ ਅਈਅਰ ਦੀ ਲੈ ਗਿਆ ਵਿਕਟ, ਇੱਕ ਨਾਮੀ ਪਲੇਅਰ ਤਾਂ ਉਹ ਵੀ ਵਧੀਆ ਖੇਲ ਲਿਆ ਤਾਂ।
ਵੈਂਕਟੇਸ਼ ਅਈਅਰ।
ਹਾਂਜੀ, ਹਾਂਜੀ। ਉਹਦੀ LP ਕਰ ਗਿਆ ਉਹਨੂੰ, ਪਰ ਉਹ ਵੀ ਮੈਚ ਦਾ ਕਾਰਨ ਬਣਿਆ ਤਬਦੀਲ ਦਾ, ਜਿੱਥੇ ਉਹ ਵਿਕਟ ਲੈ ਗਿਆ।
ਉੱਥੋਂ ਵੀ ਮੈਚ ਨੇ ਪਲਟਿਆ।
ਇਹਦੀਆਂ ਕਮੀਆਂ ਮੈਕਸਵੈਲ ਉੱਥੇ ਲੁਕੀਆਂ। ਮੈਚ ਜਿੱਤਣ ਕਰਕੇ ਸਾਰਾ ਪਲਟਾ ਪੰਜਾਬ ਕੇ ਚੁੱਕ ਗਿਆ ਔਰ ਸਾਰੀਆਂ ਕਮੀਆਂ ਦੂਰ ਹੋ ਗਈਆਂ ਹਰੇਕ ਦੀਆਂ, ਠੀਕ ਹੈ ਨਾ ਜੀ? ਪਰ ਲੇਕਿਨ ਆਪਾਂ ਸਵਾਲ ਇਹ ਤੁਸੀਂ ਉਠਾਇਆ ਵੀ ਮੈਕਸਵੈਲ, ਤੁਸੀਂ ਬਾਰ-ਬਾਰ ਹੁਣ ਚਾਂਸ ਦੇ ਰਹੇ ਆ ਮੈਕਸਵੈਲ ਨੂੰ, ਹਰੇਕ ਮੈਕਸਵੈਲ, ਮੈਕਸਵੈਲ, ਠੀਕ ਹੈ ਜੀ, ਚਲੋ।
ਹਰਭਜਨ ਸਿੰਘ ਨੇ ਵੀ ਇਹ ਗੱਲ ਕਹੀ ਆ ਕਿ ਦੇਖੋ ਵੀ ਬਹੁਤ ਟਾਈਮ ਹੁਣ ਹੋ ਗਿਆ, ਇੰਨਾ ਲੰਮਾ ਅਰਸਾ ਹੋ ਗਿਆ ਵੀ ਤੁਸੀਂ ਨਹੀਂ ਖੇਲੇ, ਕਦੇ ਤਾਂ ਚੱਲੋ।
ਚਲੋ, ਹਾਂ, ਉਹ ਸਟੋਇਨਿਸ ਦੇ ਵਧੀਆ ਆਲਰਾਊਂਡਰ ਆ, ਉਹਨੂੰ ਟਾਈਮ ਨਹੀਂ ਦਿੱਤਾ, ਜਿਹਨੇ ਪਿਛਲੀ ਵਾਰ ਦਾ ਸਟਾਰ ਤਾ ਉਹ, ਠੀਕ ਆ, ਤੁਸੀਂ ਫੇਰ ਉਹਨੂੰ ਮੈਕਸਵੈਲ ਮੂਹਰੇ ਲਿਆ ਰਹੇ ਆ। ਉਹ ਇਹ ਮੈਂ ਸੋਚਦਾ ਵੀ ਇਹਨੂੰ ਹੁਣ ਤੁਸੀਂ ਆਪਣਾ ਚਾਂਸ ਨਾ ਦਿਓ, ਇਹਦੇ ਹੋਰ ਬੰਦਾ।
ਵੀ ਤੁਸੀਂ ਕਿਆ ਕਹਿੰਦੇ ਆ ਵੀ ਇਹ ਪਿੱਛੇ ਜਿਹੜੇ ਆ ਨਵੇਂ ਮੁੰਡੇ ਹੈਗੇ ਆ, ਜਿਹੜੇ ਕਿ ਬਹੁਤ ਵਧੀਆ ਪ੍ਰਦਰਸ਼ਨ ਕਰ ਸਕਦੇ ਆ, ਹਾਂਜੀ, ਜੇ ਉਹਨਾਂ ਨੂੰ ਮੌਕਾ ਹੀ ਨਹੀਂ ਮਿਲੂਗਾ ਤਾਂ ਕਿੱਦਾਂ ਪਤਾ ਲੱਗੂਗਾ? ਉਹ ਸਪੇਅਰਾਂ ਦੇ ਵਿੱਚ ਬੈਠੇ ਆ।
ਸਪੇਅਰ ਬੈਠੇ ਆ, ਉਹਨੂੰ ਚਾਂਸ ਦੇ ਕੇ ਦੇਖੋ।
ਉਹਨੂੰ ਕਦੇ ਤਾਂ ਖਿਲਾਉਣਾ ਚਾਹੀਦਾ ਨਾ।
ਖਿਲਾਉਣਾ ਚਾਹੀਦਾ ਕਿਸੇ ਮੈਚ ਦੇ ਵਿੱਚ। ਉਹ ਮੈਕਸਵੈਲ ਦੀ ਜਗ੍ਹਾ ਉਹਨੂੰ ਖਿਲਾ ਕੇ ਦੇਖਣ, ਚਾਹੇ ਆਪਣੇ ਖਿਲਾ ਲੈਣ। ਠੀਕ ਆ, ਉਹ ਬੈਠੇ ਆ, ਆਪਣੇ ਵੀ ਇੰਡੀਅਨ ਲੋਕ ਆ, ਬੈਠਣ, ਉਹਨੂੰ ਖਿਲਾ ਕੇ ਦੇਖਣ।
ਬਿਲਕੁਲ, ਬਿਲਕੁਲ, ਬਿਲਕੁਲ। ਕਿਉਂਕਿ ਉਹ ਜੇ ਰਣਜੀ ਟਰੋਫੀ ਲੈ ਲਈਏ ਤੇ ਹੋਰ ਕਈਆਂ ਲੀਗਾਂ ਚੱਲਦੀਆਂ, ਉਹਨਾਂ ਦੇ ਵਿੱਚ ਉਹਨਾਂ ਦੀ ਬਹੁਤ ਵਧੀਆ ਪ੍ਰਦਰਸ਼ਨ ਮੁੰਡਿਆਂ ਦੇ ਹੈਗੇ ਆ, ਹੈ ਨਾ?
ਹਾਂਜੀ, ਹਾਂਜੀ।
ਤੇ ਉਹ ਉਹਨਾਂ ਦੇ ਵਿੱਚੋਂ ਵੀ ਯੂਜ਼ ਕਰਨਾ ਜ਼ਰੂਰੀ ਚਾਹੀਦਾ ਹੈ।
ਚਾਹੀਦਾ, ਚਾਹੀਦਾ ਜੀ।
ਤੇ ਚਲੋ ਹੁਣ ਉਸ ਤੋਂ ਬਾਅਦ ਦੇ ਵਿੱਚ ਜੇ ਲੈਵਲ ਆਪਾਂ KKR ਦੇ ਵੱਲ ਜਾਈਏ, KKR ਦੀਆਂ ਵਿਕਟਾਂ ਗਿਰਦੀਆਂ ਗਈਆਂ। ਇੱਕ ਵਾਰ ਅਜਿੰਕੇ ਰਹਾਣੇ ਨੇ ਉਹ ਸਮਾਂ ਬਣਾ ਦਿੱਤਾ ਤਾ ਪਾਰਟਨਰਸ਼ਿਪ ਲਾ ਕੇ ਕਿ ਹੁਣ ਮੈਚ ਬਿਲਕੁਲ ਜਿਤਿਆ।
ਇੱਕ ਪਾਸੇ ਗਿਆ। ਉਹ ਉਹਨਾਂ ਦੇ ਮਨ 'ਚ ਵੀ ਇਹੀ ਤਾਂ ਵੀ ਕਾਰਨ ਕਿਆ ਹਾਰਨ ਦਾ ਉਹਦਾ ਹੋਇਆ, ਕਾਰਨ ਵੀ ਇਹੀ ਹੋਇਆ ਕਿ ਉਹ ਟਾਰਗੇਟ ਨੂੰ ਕਹਿੰਦੇ ਵੀ ਛੇਤੀ ਖਤਮ ਕਰੀਏ। ਹਰੇਕ ਕਹਿੰਦਾ ਵੀ ਆ ਕੇ ਆਪਾਂ ਚਾਰ ਮਾਰ ਕੇ ਇੱਧਰ ਕਰਕੇ ਵੀ ਥੋੜ੍ਹਾ ਟਾਰਗੇਟ ਆ ਵੀ ਇਹਨੂੰ ਛੇਤੀ ਖਤਮ ਨਿਬੇੜ ਦਈਏ।
ਨਿਬੇੜ ਦਈਏ।
ਉਹ ਇਸੀ ਕਾਰਨ 'ਚ ਆਪਣੇ ਵਿਕਟਾਂ ਗਵਾਈ ਗਏ।
ਯੁਜ਼ਵੇਂਦਰ ਚਹਿਲ ਜਦੋਂ ਆਇਆ, ਜਦੋਂ ਦੋ ਵਿਕਟਾਂ ਗਿਰ ਗਈਆਂ, ਉਸ ਤੋਂ ਬਾਅਦ ਦੇ ਵਿੱਚ ਸਿਚੁਏਸ਼ਨ ਐਦਾਂ ਦੀ ਹੋ ਗਈ ਸੀ ਜਿਵੇਂ ਟੈਸਟ ਮੈਚ ਚੱਲਦਾ ਹੁੰਦਾ।
ਹਾਂਜੀ,
ਸਾਰੀ ਫੀਲਡਿੰਗ ਉੱਤੇ ਰੱਖੀ ਗਈ। ਫਿਰ ਉਹਦੇ ਵਿੱਚ ਜਿਹੜਾ ਇੱਕ ਕੈਚ ਪਿੱਛੇ ਸ਼੍ਰੇਯਸ ਅਈਅਰ ਨੇ ਫੜਿਆ ਰਮਨਦੀਪ ਸਿੰਘ ਦਾ, ਜਦੋਂ ਉਹਨੇ ਫਲਿੱਕ ਮਾਰਿਆ ਪਿੱਛੇ, ਉਹ ਮੈਚ, ਉਹ ਵਿਕਟ ਤੋਂ ਬਾਅਦ ਦੇ ਵਿੱਚ ਬਿਲਕੁਲ ਹੀ ਮੈਚ ਖਤਮ ਹੋ ਗਿਆ।
ਪਿੱਛੇ ਵੜ ਗਿਆ। ਖਤਮ ਹੋ ਗਿਆ।
ਪੰਜਾਬ ਦੇ ਪਲੜਾ ਜਿਹੜੇ ਆ
ਇੱਕ ਵਾਰ ਤਾਂ ਫਿਰ ਹੋ ਗਿਆ ਸੀਗਾ ਜੀ। ਜਦ ਆਇਆ ਆਪਣਾ ਇਹਦਾ KKR ਦਾ,
ਰਸਲ।
ਰਸਲ ਆਇਆ ਤਾਂ ਉਹਨੇ ਦੋ ਛੱਕੇ ਮਾਰ ਕੇ ਤਾਂ ਐਂ ਲਾਤਾ ਤਾ ਵੀ ਹੁਣ ਇੱਕ ਕਾਰਨ 15 ਰਨ ਰਹਿ ਗਏ ਤੇ ਵੀਰ, ਰਸ਼ਪਾਲ ਵੀਰ, 15 ਰਨ ਰਹਿ ਗਏ ਤੇ 15 ਦਾ ਰਨ ਟੀਚਾ ਨਾ ਇਹਨਾਂ ਦਾ ਉਹਨੇ ਦੋ ਛੱਕੇ ਲਾ ਜਦ ਟੀਚਾ ਖਤਮ ਤੀਗਾ, ਠੀਕ ਹੈ ਨਾ?
ਵੀ ਹੁਣ ਮੈਚ ਉਹਨੂੰ ਖਤਮ ਕੀਤਾ ਜਾ ਸਕਦਾ ਤਾ।
ਉਹਦੇ ਕੋਲ ਪਾਵਰ ਹਿੱਟ ਹੈਗੀ ਤੀ, ਉਹ ਪਰ ਕਾਹਲੀ ਕਰ ਗਿਆ।
ਤੇ ਚਲੋ ਜੇ ਆਪਾਂ ਗੱਲ ਕਰੀਏ ਉੱਥੇ ਇਹ ਸ਼੍ਰੇਯਸ ਅਈਅਰ ਕੈਪਟਨ ਦੀ ਸ਼ਲਾਘਾ ਕਰਨੀ ਬਣਦੀ ਆ, ਕਿਉਂਕਿ ਉਹ ਫਿਰ ਜੌਨਸਨ ਨੂੰ ਲੈ ਕੇ ਆਇਆ।
ਬਣਦੀ ਆ ਜੀ, ਹਾਂਜੀ, ਹਾਂਜੀ।
ਉਸ ਤੋਂ ਪਹਿਲਾਂ ਅਰਸ਼ਦੀਪ ਨੂੰ ਲਗਾਇਆ ਗਿਆ, ਕਿਉਂਕਿ ਅਰਸ਼ਦੀਪ ਜਿਹੜਾ ਮਤਲਬ ਕਿ ਟਾਰਗੇਟ ਉਹ ਪੂਰਾ ਹੁੰਦਾ ਜਾਂਦਾ ਸੀ। ਉਹਨੂੰ ਅਰਸ਼ਦੀਪ ਨੂੰ ਜਦੋਂ ਪਹਿਲਾ ਰਾਊਂਡ ਦਾ ਵਿਕਟ ਆ ਗਿਆ, ਅਰਸ਼ਦੀਪ ਨੇ ਵੀ ਇੱਕ ਵਿਕਟ ਠੀਕ ਹੈ ਨੀ?
ਇੱਕ ਵਿਕਟ ਲਈ ਹੈ।
ਉਹਦਾ ਵੀ ਬਹੁਤ ਵੱਡਾ।
ਅਰਸ਼ਦੀਪ ਨੇ ਯੂਜ਼ ਕਰਿਆ ਔਰ ਇਸ ਵਾਰ ਉਹਨੇ ਚੇਂਜਿੰਗ ਬੋਲਿੰਗ ਦਾ ਬਹੁਤ ਵਧੀਆ ਕਰਿਆ ਇਸ ਵਾਰ।
ਪਰ ਲਾਸਟ ਦੇ ਵਿੱਚ ਜਦੋਂ ਉਹਨੇ, ਮਾਰਕੋ ਜੌਨਸਨ ਨੇ ਇਹ ਰਾਊਂਡ ਦਾ ਵਿਕਟ ਆ ਕੇ ਰਸਲ ਦੀ ਵਿਕਟ ਲਈ।
ਉਹ ਤਾਂ ਦੇਖਣ ਵਾਲਾ ਮਾਹੌਲ, ਜਦ ਆਪਣਾ ਸਟੇਡੀਅਮ ਦੇਖਦਾ ਤਾਂ ਮਾਹੌਲ ਉਸ ਵਕਤ ਐਂ ਲੱਗਦਾ ਤਾ ਵੀ ਕਿਆ ਸੀਨ ਆ, ਹਨਾ?
ਖੁਸ਼ੀ ਦਾ
ਖੁਸ਼ੀ ਦਾ ਦਾਰਾ ਕਿਸੇ ਕੋ, ਐਂ ਝੂਮਦੇ ਤੇ ਬੰਦੇ, ਵਾਹ। ਇੱਕ ਵਾਰ ਤਾਂ ਜਦ ਰਸਲ ਨੇ ਦੋ ਛੱਕੇ ਮਾਰੇ ਤਾਂ ਐਂ ਕਹਿੰਦੇ ਵੀ ਆਪਾਂ ਮੈਚ ਕਿਤੇ ਹੱਥੋਂ ਨਾ ਚਲੇ ਜਾਵੇ, ਹਨਾ?
ਵੀ, ਹਾਂ,
ਫਿਰ ਉਹ ਜਦ ਉਹ ਮੂਮੈਂਟ ਦੇਖਣ ਵਾਲੀ ਤੀ ਜੋ ਉਹ ਲਾਸਟ ਪਲਾਂ ਜਦ ਉਹਨੇ ਵਿਕਟ ਲਈ ਆ, ਬਸ ਉਹ ਦੇਖਣਾ ਤਾ ਵੀ ਖੁਸ਼ੀਆਂ ਦੇ ਦਾਇਰੇ ਕਿਸੇ ਦੇ ਰਹੇ ਨਹੀਂ, ਸਾਰੇ ਪਟਾਕੇ ਵੀ ਖੋਲ੍ਹੇ ਆ।
ਹੁਣ ਚਲੋ ਜੇ ਆਪਾਂ ਇਹ ਗੱਲ ਕਰੀਏ, ਪੰਜਾਬ ਨੇ ਛੇ ਮੈਚ ਖੇਲੇ।
ਹਾਂਜੀ।
ਛੇਵਾਂ ਮੈਚ ਜਿੱਤਿਆ।
ਛੇਵਾਂ ਮੈਚ ਜਿੱਤ ਕੇ ਪੰਜਾਬ ਨੇ ਛੇ ਮੈਚ ਕੇ ਚਾਰ ਜਿੱਤੇ ਆ, ਦੋ ਹਾਰੇ, ਦੋ ਲੂਜ਼ ਕਰੇ ਆ।
ਚਾਰ 8 ਅੰਕ ਹੋ ਗਏ।
8 ਅੰਕ ਹੋ ਗਏ, ਚੌਥੀ ਪੋਜੀਸ਼ਨ ਆ ਗਈ ਇਹਦੀ। ਠੀਕ ਆ।
ਹੁਣ ਤੁਸੀਂ ਕਿਆ ਕਹਿੰਦੇ ਆ ਵੀ ਤੁਹਾਡਾ ਮਾਈਂਡ ਕਿਆ ਕਹਿੰਦਾ ਵੀ ਪੰਜਾਬ ਸੈਮੀਫਾਈਨਲ ਤੱਕ
ਸੈਮੀ ਮੈਂ ਸੋਚਦਾ, ਮੇਰੇ ਆਪਣੇ ਉਹ ਆ ਵੀ ਜਿੱਕਣਾ ਇਹਦੀ ਬੈਟਿੰਗ ਆ, ਜਿੱਕਣਾ ਇਹਦੀ ਉਹ ਆ ਬੋਲਿੰਗ ਆ ਇਹਦੀ, ਜਿੱਕਣਾ ਇਹਨੂੰ ਯੂਜ਼ ਕਰਨਾ, ਜਿੱਕਣਾ ਪੌਂਟਿੰਗ ਹੈ ਨਾ ਉਸਤਾਦ ਆ, ਉਹ ਸਾਰਾ ਮੈਨੂੰ ਲੱਗਦਾ ਵੀ ਜੇ ਇਹ ਚੰਗੀ ਤਰ੍ਹਾਂ ਇਸ ਤਰ੍ਹਾਂ ਹੀ ਕਰਦੇ ਗਏ ਤਾਂ ਕੱਪ ਹਾਂ, ਇਹ ਕੱਪ ਐਤਕੀਂ ਪੰਜਾਬ ਦਾ ਤੁਹਾਡਾ ਲਿਖਿਆ ਵਾ।
ਇੱਕ ਜੁੱਟ ਹੋ ਕੇ ਜੇ ਖੇਲੇ। ਵੀ ਤੁਸੀਂ ਕਹਿੰਦੇ ਵੀ ਫਾਈਨਲ ਵੀ ਜਿੱਤ ਸਕਦਾ ਪੰਜਾਬ, ਜਿੱਤ ਸਕਦਾ ਵੀ ਓਨੀ ਸ਼ਮਤਾ ਪੰਜਾਬ ਹੁਣ
ਸ਼ਮਤਾ ਹੈਗੀ ਆ, ਹਾਂ, ਰੱਖਦਾ ਹੈ ਸ਼ਮਤਾ।
ਸੋ ਚਲੋ, ਇਹਨਾਂ ਦੀ ਵਧੀਆ ਗੱਲ ਕਹੀ ਆ, ਇਹਨਾਂ ਦੇ ਮੂੰਹ ਦੇ ਵਿੱਚ ਘਿਓ ਸ਼ੱਕਰ ਵੀ ਪੰਜਾਬ ਜਿਹੜਾ ਆ ਉਹ ਫਾਈਨਲ ਜਿੱਤੇ, ਪਰ ਦਿੱਲੀ ਹਜੇ ਬਹੁਤ ਦੂਰ ਹੈਗੀ ਆ, ਬਾਕੀ ਟੀਮਾਂ ਵੀ ਆ, ਕਿਉਂਕਿ ਦਿੱਲੀ ਜਿਹੜੀ ਆ ਉਹ ਵੀ ਲਗਾਤਾਰ ਜਿੱਤਦੀ ਜਾ ਰਹੀ ਆ। ਇੱਕ ਮੈਚ ਉਹਨੇ ਮੁੰਬਈ ਤੋਂ ਹਾਰਿਆ ਹੈ। ਤੇ ਟੀਮਾਂ ਸਾਰੀਆਂ ਹੁਣ ਬਰਾਬਰ ਦੀ ਜਿਹੜੀ ਟੱਕਰ ਜਿਹੜੀ ਆ ਉਹ ਪੂਰੀ ਹੁੰਦੀ ਜਾਊਗੀ। ਤੇ ਸਾਡੀਆਂ ਜਿਹੜੀਆਂ ਸ਼ੁਭ ਕਾਮਨਾਵਾਂ ਆ ਉਹ ਪੰਜਾਬ ਦੇ ਨਾਲ ਆ। ਤੇ ਮੈਚ ਜਿਹੜਾ ਆ ਉਹ ਐਨੇ ਲੋ ਸਕੋਰ ਨੂੰ ਉਹਨਾਂ ਨੇ ਡਿਫੈਂਡ ਕਰਿਆ, ਮੈਚ ਜਿੱਤਿਆ। ਜਿੱਥੇ ਸਾਰਾ ਪੰਜਾਬ ਖੁਸ਼ ਹੋਇਆ, ਉੱਥੇ JST plus channel ਵੀ ਪੂਰਾ ਖੁਸ਼ ਆ। ਤੇ ਸਾਡੀ ਦਰਸ਼ਕ ਵੀਰਾਂ ਨੂੰ ਇਹ ਬੇਨਤੀ ਆ ਕਿ JST plus channel ਨੂੰ ਜਿੱਥੇ ਤੁਸੀਂ ਸਬਸਕ੍ਰਾਈਬ ਕਰਦੇ ਆ, ਉੱਥੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਕਮੈਂਟ ਆਪਣਾ ਤੁਸੀਂ ਜ਼ਰੂਰ ਵਿੱਚ ਦਿਆ ਕਰੋ, ਚਾਹੇ ਇਹ ਜਿਵੇਂ ਦਾ ਮਰਜ਼ੀ ਕਮੈਂਟ ਹੋਵੇ, ਅਸੀਂ ਉਹ ਤੋਂ ਇੱਕ ਸੇਧ ਲੈਂਦੇ ਆ। ਚਾਹੇ ਸਾਨੂੰ ਤੁਸੀਂ ਮਾੜਾ ਚੰਗਾ ਵੀ ਕਹੋ, ਜਿੱਥੇ ਅਸੀਂ ਕੋਈ ਗਲਤ ਗੱਲ ਕਹੀ ਆ, ਅਸੀਂ ਜੇ ਤੁਸੀਂ ਸੁਝਾਅ ਦਿਓਗੇ, ਅਸੀਂ ਉਹ ਮੰਨਣ ਨੂੰ ਵੀ ਤਿਆਰ ਹੈਗੇ ਆ। ਸੋ ਬਹੁਤ ਵਧੀਆ ਪੰਜਾਬ ਨੇ ਖੇਡਿਆ, ਮੈਚ ਜਿੱਤਿਆ, ਸਾਰਾ ਪੰਜਾਬ ਖੁਸ਼ ਹੋਇਆ ਤੇ ਅੱਗੇ ਵੀ ਇਦਾਂ ਹੀ ਇਹ ਜਿੱਤਦੇ ਰਹਿਣ।
ਹਾਂਜੀ, ਹਾਂਜੀ।
ਤੇ ਹੋਰ ਤੁਸੀਂ ਬੱਬੂ ਜੀ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇਹੀ ਕਹਿਣਾ ਵੀ ਹੁਣ ਗੁੱਡ ਲੱਕ ਪੰਜਾਬ ਨੂੰ। ਸਾਰੇ ਮੇਰੇ ਜਿਹੜੇ ਪੰਜਾਬ ਦੇ ਪਲੇਅਰ ਆ, ਉਹਨਾਂ ਨੂੰ ਮੈਂ ਇਹੀ ਕਹਿਣਾ ਵੀ ਇੱਕੋ ਜੁੱਕੋ ਹੋ ਖੇਲੋ, ਜਿੱਕਣਾ ਤੁਹਾਡਾ ਕਪਤਾਨ ਆ, ਤੁਹਾਡਾ ਮੇਨ ਆ, ਤੁਹਾਡਾ ਕੋਚ ਆ, ਉਹਨਾਂ ਦੀ ਆਪਣੇ ਮੰਨਦੇ ਰਹੋ ਗੱਲਾਂ, ਆਪਣੇ ਕਪਤਾਨ ਦੇ ਗੈਲ ਸਾਥ ਦਿਓ, ਕਪਤਾਨ ਆਪਣੇ ਖਿਡਾਰੀਆਂ ਗੈਲ ਹੋ ਕੇ ਚਲਾਵੇ ਤਾਂ ਤੁਹਾਡਾ ਕੱਪ ਦੂਰ ਨਹੀਂ, ਤੁਸੀਂ ਸੈਮੀਫਾਈਨਲ ਵੀ ਖੇਲ ਸਕਦੇ ਆ ਤੇ ਫਾਈਨਲ ਕੱਪ ਵੀ ਲਿਆ ਸਕਦੇ ਆ।
ਸੋ ਧੰਨਵਾਦ ਜੀ।
ਧੰਨਵਾਦ।